ਗੁਰਦਾਸਪੁਰ ਪੁਲਿਸ ਨੂੰ ਜਿਹੜੀ ਨਸ਼ਾ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ ਮਿਤੀ 5 5 2024 ਨੂੰ ਇੱਕ ਸ਼ੱਕੀ ਵਿਅਕਤੀ ਦੀ ਇਨਫਾਰਮੇਸ਼ਨ ਸਾਡੇ ਕੋਲ ਸੀਗੀ ਜਿਸ ਤੇ ਜਦੋਂ ਅਸੀਂ ਰੀਡ ਕੀਤੀ ਹੈ ਤਾਂ ਸਾਨੂੰ ਉਹਦੇ ਕੋਲੋਂ 1 ਕਿਲੋ ਹੈਰੋਇਨ ਜਿਹੜੀ ਹੈ ਉਹ ਰਿਕਵਰ ਹੋਈ ਹੈ ਇਹ ਵਿਅਕਤੀ ਸਰਬਜੀਤ ਸਿੰਘ ਉਰਫ ਸਾਬੀ ਹੈ ਨਵਾ ਕਟੜਾ ਦਾ ਰਹਿਣ ਵਾਲਾ ਹੈ ਕਲਾਨੌਰ ਇਦੇ ਪੁਰਾਣੇ ਵੀ ਕਾਫੀ ਕ੍ਰਿਮਿਨਲ ਰਿਕਾਰਡ ਹੈਗੇ ਇਹਦੇ ਖਿਲਾਫ 4 ਮੁਕਦਮੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤੇ ਆਮ ਸੈਕਟ ਦੇ 307 ਦੇ ਆਲਰੇਡੀ ਰਜਿਸਟਰਡ ਹੈ ਇਹ ਹੁਣੇ ਹੀ ਜੇਲ੍ਹ ਤੋਂ ਬਾਹਰ ਆਇਆ ਸੀ ਇਹ ਆਲਰੇਡੀ 7 ਸਾਲ ਜੇਲ੍ਹ ਦੇ ਵਿੱਚ ਕੱਢ ਚੁੱਕਿਆ ਐਨਡੀਪੀਐਸ ਐਕਟ ਦੇ ਵਿੱਚ ਇਹਨੇ ਆਪਣੇ ਪੁਰਾਣੇ ਲਿੰਕਸ ਸ਼ੁਰੂ ਕਰਦੇ ਹੋਏ ਦੁਬਾਰਾ ਸਮਗਲਿੰਗ ਦਾ ਕਾਰੋਬਾਰ ਜਿਹੜਾ ਉਹ ਸ਼ੁਰੂ ਕੀਤਾ ਸੀ ਜਿਸ ਦੀ ਇਨਫੋਰਮੇਸ਼ਨ ਮਿਲਣ ਤੇ ਪੁਲਿਸ ਨੇ ਸਵਿਫਟ ਐਕਸ਼ਨ ਲਿਆ ਤੇ ਜਦੋਂ ਇਹਦੀ ਤਲਾਸ਼ੀ ਲਈ ਕੀਤੀ ਗਈ ਤੋਂ ਇਹਦੇ ਕੋਲੋਂ ਦੋ ਪੈਕੇਟ ਜਿਹੜੇ ਹਨ 500-500 ਗ੍ਰਾਮ ਹੈਰਵਿੰਦੂ ਰਿਕਵਰ ਹੋਏ ਪਾਕਿਸਤਾਨ ਦੇ ਨਾਲ ਜਿਹੜੇ ਇਲੈਕਸ਼ਨ ਹੈਗੇ ਆ ਇਹ ਇਹਦੇ ਪੁਰਾਣੇ ਕਾਫੀ ਜਿਹੜੇ ਪਰਚੇ ਰਜਿਸਟਰਡ ਹੈ ਉਹਦੀ ਵੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਉਹਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਇਹਦੇ ਲਿੰਕ ਸੀਗੇ ਪਾਕਿਸਤਾਨ ਬੇਸਡ ਸਮਗਲਰਸ ਦੇ ਨਾਲ ਜਿਨ੍ਹਾਂ ਨੂੰ ਇਹ ਜਿਨ੍ਹਾਂ ਦੇ ਥਰੂ ਇਹ ਸਮਗਲਿੰਗ ਦਾ ਕੰਮ ਕਰਦਾ ਸੀ ਹੁਣ ਵੀ ਇਹ ਉਹੀ ਬੰਦਿਆਂ ਦੇ ਨਾਲ ਇਨ ਟੱਚ ਹੋਇਆ ਜਿਸ ਕਰਕੇ ਇਹ ਕੋਲ ਕਨਸਾਈਨਮੈਂਟ ਆਇਆ ਸੀ ਜਿਹਨੂੰ ਇਹਨੇ ਅੱਗੇ ਫਰਦਰ ਦੂਜੇ ਬੰਦਿਆਂ ਨੂੰ ਦੇਣਾ ਸੀ ਨੈਟਵਰਕ ਹੋ ਸਕਦਾ ਨਹੀਂ ਇਹਦਾ ਵੱਡਾ ਹਾਂਜੀ ਇਹਨੂੰ ਜਿਹੜਾ ਸਪਲਾਈ ਕੀਤੀ ਹੈ heroin ਉਹ ਦੋ ਵਿਅਕਤੀ ਹੈਗੇ ਜਿਨ੍ਹਾਂ ਨੇ ਬਾਈਕ ਤੇ ਆ ਕੇ ਇਹਨੂੰ ਫੜਾਇਆ ਸੀ ਉਹ ਬੇਸਿਕਲੀ ਜਿਹੜੇ ਕurier ਹੁੰਦੇ ਆ ਉਹ ਉਹ ਵਿਅਕਤੀ ਸੀਗੇ ਹੁਣ ਇਹਦੀ ਸਾਨੂੰ ਪੁਲਿਸ ਰਿਮਾਂਡ ਮਿਲੀ ਹੈ ਅਸੀਂ ਇਹਨੂੰ ਪ੍ਰੋਪਰ ਪੁੱਛਗਿੱਛ ਕਰਕੇ ਆਈਡੈਂਟੀਫਾਈ ਕਰਾਂਗੇ ਕਿ ਵਿਅਕਤੀ ਕੌਣ ਹੈਗੇ ਤੇ ਅੱਗੇ ਕਿਸਮੋ ਦੇਣਾ ਚਾਹੁੰਦਾ ਸੀ ਦੂਸਰੀ ਕਨਫਰਮੇਸ਼ਨ ਲਏਗਾ ਜੀ इस तो अलावा छः पाँच दो हज़ार चौबीस में एक होर जी मलियाँ पिंड हैपुर थाने के एक, आ, उ पुलिस द्वारा नाकेबंदी तो चैकिंग की जा रही थी जिते एक स्विफ्ट डिजायर कार जी शक्की हालत उ मूव कर रही थो रोक के चैक किया गया वो दो बंदे हरप्रीत सिंह उर्फ हैप्पी है वह वासी मलियाँ का ही है और दूजा व्यक्ति है जतेंद्र सिंह वासी शाहपुर कं का जो तारागढ़ है ਇਹਨਾਂ ਦੇ ਕੋਲੋਂ 420 ਗ੍ਰਾਮ ਹੈਰੋਇਨ ਦਾ ਇੱਕ ਪੈਕੇਟ ਮਿਲਿਆ ਹੈ ਇਹ ਵੀ ਸਮਗਲਿੰਗ ਦੇ ਵਿੱਚ ਐਕਟਿਵਲੀ ਇਨਵੋਲਸ ਸੀਗੇ ਇਹਨਾਂ ਦੇ ਖਿਲਾਫ ਪਰਚਾ ਰਜਿਸਟਰ ਕਰਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਕੋਲ ਕਿੱਥੋਂ ਜਿਹੜੀ ਉਹ ਹੈਰੋਇਨ ਆਈ ਸਰ ਇਹ ਵੇਚਦੇ ਵੀ ਡੈਫੀਨਟਲੀ ਵੇਚਦੇ ਹੋਣਗੇ ਕਿਉਂਕਿ ਆਬਵੀਅਸਲੀ ਉਹ ਮੰਗਾ ਰਹੇ ਹਨ ਤਾਂ ਅੱਗੇ ਇਹਨਾਂ ਨੂੰ ਉਸ ਚੀਜ਼ ਦੀ ਜਿਹੜੀ ਡਰਗ ਮੰਨੀ ਹੈ ਉਹ ਮਿਲਦੀ ਹੈ ਕਰਕੇ ਫਿਰ ਅੱਗੇ ਚੱਲਦਾ ਹੈ ਇਹ ਇਹਦਾ ਇਹਨਾਂ ਨੇ ਪਹਿਲਾਂ ਵੀ ਸਮਗਲਿੰਗ ਦੇ ਵਿੱਚ ਇਨਵੋਲਡ ਰਹੇ ਜੋ ਫਿਲਹਾਲ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਸਰ ਜਿਹੜਾ ਇੱਕ ਕਸਟਮਰ ਫੜਿਆ ਹੋਆ ਜਿਹਦੇ ਪਾਕਿਸਤਾਨ ਨਾਲ ਲਿੰਕ ਨਜ਼ਰ ਆ ਰਹੇ ਆ ਉਹਦਾ ਮੋਬਾਈਲ ਫੋਨ ਯਾ ਤਾਂ ਕੋਈ ਮੌਕੇ ਤੇ ਕੋਈ ਹੋਰ ਏਦਾਂ ਦੀ ਚੀਜ਼ ਮਿਲੀ ਹੋਏ ਜਿਸ ਨਾਲ ਲੱਗੇ ਕਿ ਏਦਾਂ ਜੋਰ ਬੜੇ ਪਾਸੇ ਹੋ ਸਕਦੇ ਆ ਹਾਂ ਉਹਦਾ ਮੋਬਾਈਲ ਫੋਨ ਸਾਨੂੰ ਮਿਲਿਆ ਹੈ ਉਹਦੀ ਅਸੀਂ ਫੋਰੈਂਸਿਕ ਐਗਜ਼ਾਮੀਨੇਸ਼ਨ ਕਰ ਰਹੇ ਹਾਂ ਔਰ ਉਹ ਇੱਕ ਵਾਰੀ ਟੈਕਨੀਕਲ ਐਗਜ਼ਾਮੀਨੇਸ਼ਨ ਕੰਪਲੀਟ ਹੋ ਜਾਏਗੀ ਤਾਂ ਸਾਨੂੰ ਕਾਫੀ ਜ਼ਿਆਦਾ ਉਹਦੇ ਲਿੰਕਸ ਜਿਹੜੇ ਆ ਉਹ ਮਿਲ ਰਹੇ ਹਨ ਅਸੀਂ ਉਹਦੇ ਤੇ ਪੈਰਲੈਲੀ ਵਰਕ ਵੀ ਕਰ ਰਹੇ ਹਾਂ ਅਸੀਂ ਇਹਦੀ ਸਟੇਟ ਲੈਵਲ ਤੇ ਜਿੱਥੇ ਵੀ ਇਹਦੇ ਲਿੰਕਸ ਹੈਗੇ ਉਹ ਸਾਰੇ ਹੀ ਵਰਕ ਅਪ ਔਨ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਇਹਦੇ ਫਰਦਰ ਜਿਹੜੇ ਲਿੰਕਸ ਵੇਚਣ ਵਾਲੇ ਹੈਗੇ ਗਰਾਊਂਡ ਲੈਵਲ ਤੇ ਕਿਤੇ ਤੱਕ ਇਹ ਸਪਲਾਈ ਕਰ ਰਿਹਾ ਉਹ ਸਾਰੇ ਕਲੀਅਰ ਹੋ ਜਾਣਾ ਹੈ